ਤਾਂ ਅੱਜ ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਬੁਢਲਾਡਾ 2 ਘੰਟਿਆਂ ਦੇ ਲਈ ਗੇਟ ਰੈਲੀ ਕੀਤੀ ਗਈ ਹੈ। ਦੱਸ ਦਈਏ ਕਿ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜੇ ਮੁਲਾਜ਼ਮ ਕੱਚੇ ਨੇ, ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ। ਉਹਨਾਂ ਦੇ ਨਾਲ ਹੀ ਕਿਹਾ ਹੈ ਕਿ ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜਲਦ ਹੀ ਰਿਹਾ ਕੀਤਾ ਜਾਵੇ। ਜੇਕਰ ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।
ਦੇਖੋ ਜੀ, ਜੋ ਸਾਡੇ PUNJAB ਸਰਕਾਰ ਸਾਡੇ ਵਿਭਾਗ ਦਾ ਜੋ ਨਿੱਜੀਕਰਨ ਕਰਨ ਜਾ ਰਹੀ ਸੀ, ਜਿਸ ਦੇ ਰੋਸ ਵਜੋਂ ਅਸੀਂ 28/11 ਨੂੰ ਜਿਹੜਾ ਸਾਡਾ 2 ਘੰਟੇ ਦੇ ਬੱਸ ਸਟੈਂਡ ਬੰਦ ਕਰਨਾ ਪ੍ਰੋਗਰਾਮ ਸੀਗਾ, ਪਰੰਤੂ ਸਰਕਾਰ ਦੇ ਦੁਆਰਾ ਮਿਥੇ ਹੋਏ, ਸਾਡੀ ਮੈਨੇਜਮੈਂਟ ਦੇ ਦੁਆਰਾ ਮਿਥੇ ਹੋਏ ਪ੍ਰੋਗਰਾਮ ਅਨੁਸਾਰ ਸਾਡੇ ਜਿਹੜੇ ਸਾਥੀ ਸੀ ਉਹਨਾਂ ਨੂੰ ਜੇਲ੍ਹਾਂ ਵਿੱਚੋਂ ਚੱਕ ਲਿਆ ਸੀਗਾ। ਜੋ ਸਾਡਾ ਰੌਲਾ ਕੀ, ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਜਿਹੜੀਆਂ ਸਕੀਮ ਦੀਆਂ ਬੱਸਾਂ ਸੀਗੀਆਂ, ਉਹਨਾਂ ਨੂੰ ਸਰਕਾਰ ਸਾਡੇ ਵਿਭਾਗ ਦੇ ਵਿੱਚ ਪਾ ਰਹੀ ਸੀ, ਜਿਹਦਾ ਅਸੀਂ ਵਿਰੋਧ ਸਾਡੇ ਜਥੇਬੰਦੀ ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰ ਰਹੀ ਹੈਗੀ। ਤੇ ਜੋ ਸਾਡੇ ਸਾਥੀ ਜੇਲ੍ਹਾਂ ਦੇ ਵਿੱਚੋਂ ਚੱਕੇ ਗਏ ਸੀ, ਉਸ ਤੋਂ ਬਾਅਦ ਅਸੀਂ ਹੜਤਾਲ ਕੀਤੀ ਸੀਗੀ। ਹੜਤਾਲ ਕਰਨ ਤੋਂ ਬਾਅਦ ਸਾਡੀ ਸਰਕਾਰ ਨਾਲ ਸਹਿਮਤੀ ਬਣੀ ਸੀ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਤੁਸੀਂ ਬਿਨਾਂ ਨਜਾਇਜ਼ ਪਰਚੇ ਪਾ ਕੇ ਜੇਲ੍ਹਾਂ ਵਿੱਚ ਡੱਕਿਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਸ ਤੋਂ ਬਾਅਦ ਅਸੀਂ ਉਹ ਸਾਡੀ ਸਰਕਾਰ ਨੇ ਮੰਗ ਮੰਨ ਲਈ ਸੀਗੀ ਤੇ ਸਾਡੇ ਜਿਹੜੇ ਸਾਥੀ ਸੀ ਰਿਹਾ ਕਰਨਾ ਜਿਹੜਾ ਫੈਸਲਾ ਸੀ ਕੀਤਾ ਸੀਗਾ। ਪਰੰਤੂ ਅੱਜ ਲਗਭਗ 28-29 ਦਿਨਾਂ ਤੋਂ ਵੱਧ ਦਾ ਸਮਾਂ ਹੋ ਗਿਆ, ਇੱਕ ਮਹੀਨੇ ਤੋਂ ਜਿਹੜੇ ਸਾਡੇ ਸਾਥੀ ਆ ਉਹ ਜੇਲ੍ਹਾਂ ਦੇ ਵਿੱਚ ਅੱਜ ਵੀ ਬੰਦ ਨੇਗੇ। ਸੋ ਜਿਸ ਦੇ ਰੋਸ ਵਜੋਂ ਸਾਨੂੰ ਗੇਟ ਰੈਲੀ ਕਰਨੀ ਪੈ ਰਹੀ ਹੈਗੀ। ਸਾਡੀ ਜਿਹੜੀ ਮੰਗ ਹੈਗੀ, ਸਾਡੀ ਮੰਗ ਹੈ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਰਿਹਾ ਕੀਤੇ ਹੈਗੇ, ਜੇਲ੍ਹਾਂ ਵਿੱਚ ਡੱਕੇ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਜੇਲ੍ਹਾਂ ਵਿੱਚੋਂ ਰਿਹਾ ਕੀਤੇ ਸੀ ਉਹਨਾਂ ਨੂੰ ਅਜੇ ਤੱਕ ਡਿਊਟੀ ਤੇ ਨਹੀਂ ਲਿਆ ਤੇ ਉਹਨਾਂ ਨੂੰ ਡਿਊਟੀ ਦੇ ਉੱਪਰ ਲਿਆ ਜਾਵੇ। ਤੇ ਸਾਡੀ ਦੂਸਰੀ ਜਿਹੜੀ ਮੰਗ ਆ ਵੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਨੂੰ ਬੰਦ ਕਰਕੇ ਜਿਹੜੇ ਇਸ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰ ਰਹੇ ਹੈਗੇ ਘੱਟ ਤਨਖਾਹਾਂ ਤੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ। ਸੋ ਸਾਡਾ ਅੱਜ ਦਾ ਗੇਟ ਰੈਲੀ ਦਾ ਪ੍ਰੋਗਰਾਮ ਇਹੀ ਸੀਗਾ ਵੀ ਜੋ ਸਾਡੇ ਸਾਥੀ ਜੇਲ੍ਹਾਂ ਵਿੱਚ ਬੈਠੇ ਆ ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਸਰਕਾਰ ਰਿਹਾ ਕਰੇ। ਤੇ ਦੂਸਰੀ ਸਾਡੀ ਜੇਕਰ ਫਿਰ ਵੀ ਕੋਈ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਤਾਂ ਅਸੀਂ 9 ਤਰੀਕ ਨੂੰ ਸਾਡੀ ਸੰਗਰੂਰ ਵਿਖੇ ਕਨਵੈਨਸ਼ਨ ਹੈਗੀ ਤੇ ਇਸ ਤੋਂ ਬਾਅਦ ਜੇਕਰ ਫਿਰ ਵੀ ਕੋਈ ਮੰਗਾਂ ਦਾ ਸਾਡੀ ਨਾਲ ਹੱਲ ਨਹੀਂ ਹੁੰਦਾ ਤਾਂ ਸਾਨੂੰ ਹੋ ਸਕਦਾ ਕੋਈ ਹੜਤਾਲ ਵਗੈਰਾ ਕਰਕੇ ਅਸੀਂ ਪੂਰੇ PUNJAB ਦੇ ਵਿੱਚ ਪ੍ਰੋਗਰਾਮ ਕਰਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗੇਟ ਰੈਲੀ ਹੈ ਸਾਡੀ 6/1/26 ਦੀ, ਇਹਦਾ ਮੇਨ ਮਕਸਦ ਸਾਡਾ ਇਹ, ਇੱਕ ਤਾਂ ਸਾਡੇ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ, ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ, ਇਰਾਦਾ ਕਤਲ ਦਾ ਪਰਚਾ ਝੂਠਾ ਪਾਇਆ ਹੋਇਆ, ਉਹਨਾਂ ਸਾਥੀਆਂ ਨੂੰ ਬਿਨਾਂ ਸ਼ਰਤ ਰਿਹਾ ਕਰਿਆ ਜਾਵੇ। ਦੂਜੀ ਗੱਲ, ਜਿਹੜੀ ਸਾਡੀ ਪਾਲਿਸੀ ਸਰਕਾਰ ਬਣਾ ਰਹੀ ਹੈ ਉਹਦੇ ਉੱਤੇ ਪਹਿਰਾ ਨਹੀਂ ਦੇ ਰਹੀ ਸਰਕਾਰ, ਉਹ ਕਿਤੇ ਨਾ ਕਿਤੇ ਸਾਡੀਆਂ ਮੰਗਾਂ ਹੱਕੀ ਤੇ ਵਾਜਬ ਨੇ। ਜੇਕਰ ਇਹ ਨਹੀਂ ਮੰਨੀਆਂ ਜਾਂਦੀਆਂ ਤੇ ਸਾਡੇ ਸਾਥੀ ਨਹੀਂ ਛੱਡੇ ਜਾਂਦੇ, ਫਿਰ ਸਾਡੀ ਕਨਵੈਨਸ਼ਨ ਹੈ ਸੰਗਰੂਰ ਦੇ ਵਿੱਚ 9/1/26 ਨੂੰ, ਉਹਦੇ ਵਿੱਚ ਅਸੀਂ ਐਸਐਸਪੀ ਸੰਗਰੂਰ ਨੂੰ ਲਿਖਤੀ ਪੱਤਰ ਦੇਵਾਂਗੇ, ਮੰਗ ਪੱਤਰ, ਵੀ ਸਾਡੇ ਬੰਦੇ ਨੇ ਜਿਹੜੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ। ਜੇਕਰ ਫਿਰ ਵੀ ਕੋਈ ਸਾਰਥਕ ਹੱਲ ਨਹੀਂ ਕੱਢਦੀ ਮੈਨੇਜਮੈਂਟ ਜਾਂ ਪ੍ਰਸ਼ਾਸਨ, ਫਿਰ ਅਸੀਂ ਉੱਥੇ ਧਰਨਾ ਜਿਹੜਾ ਉਹ ਅਣਮਿੱਥੇ ਸਮੇਂ ਦਾ ਲਾਵਾਂਗੇ। ਜੇਕਰ ਫਿਰ ਵੀ ਕੋਈ ਗੱਲ ਨਹੀਂ ਬਣਦੀ, ਫਿਰ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾ ਕੇ ਪੂਰਨ ਤੌਰ ਤੇ ਤਿੱਖੇ ਤੋਂ ਤਿੱਖੇ ਸੰਘਰਸ਼ ਕਰਾਂਗੇ ਤੇ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਫਿਰ ਅਸੀਂ ਇਹਨਾਂ ਨੂੰ ਭੰਬੂ ਤਾਰੇ ਦਿਖਾਵਾਂਗੇ। ਜੋ ਸਾਥੋਂ ਸਰਿਆ ਫਿਰ ਅਸੀਂ ਉਹ ਕਰਾਂਗੇ, ਕਿਉਂਕਿ ਅਸੀਂ ਅੱਕੇ ਪਏ ਹਾਂ। ਬਹੁਤ ਸਮਾਂ ਹੋ ਗਿਆ ਸਾਡੇ ਸਾਥੀ ਅੰਦਰ ਬੰਦ ਨੇ, ਬਿਨਾਂ ਗੱਲ ਤੋਂ ਉਹਨਾਂ ਨੂੰ ਅੰਦਰ ਤਾੜਿਆ ਹੋਏਗਾ, ਤਾਂ ਕਰਕੇ ਸਾਨੂੰ ਜਲੀਲਗੀ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਸਾਡੀਆਂ ਇਹਨਾਂ ਗੱਲਾਂ ਕੰਨੀ ਸਰਕਾਰ ਨਹੀਂ ਧਿਆਨ ਦਿੰਦੀ, ਫਿਰ ਅਸੀਂ ਮਜਬੂਰਨ ਭਾਈ ਕੁਛ ਨਾ ਕੁਛ ਕਰਕੇ ਆਪਦਾ ਹੀਲਾ ਵਸੀਲਾ ਕਰਕੇ ਤਿੱਖਾ ਸੰਘਰਸ਼ ਜ਼ਰੂਰ ਕਰਾਂਗੇ।
ਪੱਕੇ।